ਸਰਦਾਰ ਹਰਬਲੋ ਬੇਨਤੀ ਹੈ, 2 ਨੰਬਰ ਵਾਲੇ ਵੀਰ ਨੋਟ ਕਰ ਲੈਣ। ਸੀਤੀ ਭਾਜੀ ਹੁਣੀ, ਲੰਬੜਦਾਰ ਜੀ, ਬਲਵੰਤ ਸਿੰਘ ਜੀ, ਉਹਨਾਂ ਵੱਲੋਂ ਬੇਨਤੀ ਹੈ ਵੀ ਕੁਸ਼ਤੀ ਆਰ ਪਾਰ ਹੋਵੇਗੀ, ਕੁਸ਼ਤੀ ਆਰ ਪਾਰ ਹੋਵੇਗੀ।
ਵਾਹ ਬਈ ਵਾਹ, ਮੈਦਾਨ ਦੇ ਵਿੱਚ ਉਧਰ ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ। ਹੱਥ ਖੜਾ ਕਰਦੇ ਤੀਰਥ, ਆ ਕਹਿੰਦੇ ਤੀਰਥ ਮਾਲਹਾ ਖੜਾ ਭੂਆ ਤਮੜੀ ਫਗਵਾੜਾ ਦੇ ਨਾਲ ਆਏ ਕਹਿੰਦੇ ਨੌਜਵਾਨ ਲਵਪ੍ਰੀਤ ਖੰਨੇ ਦੀ ਧਰਤੀ ਦਾ, ਮੇਵਾ ਸਿੰਘ ਵਾਲਾ ਪਿੰਡ ਆ, ਕਪੂਰਥਲੇ ਦਾ ਏਰੀਆ, ਔਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ ਇਹਨਾਂ ਨੌਜਵਾਨਾਂ ਦਰਮਿਆਨ। ਵਾਹ ਵੀ ਵਾਹ, ਨਹੀਂ ਉਹ ਰੀਸਾਂ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਕਿ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਔਰ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਡੇਰੇ ਲਾਉਂਦੇ ਨੇ। ਆ ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈੜਾਂ ਪਾ ਜਾਂਦੇ, ਜਿੰਦ ਸੁਆੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ, ਬਈ ਨਾਂ ਚਮਕਾ ਜਾਂਦੇ। ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਓਏ ਬਾਤ ਸਮੇਂ ਦੀ ਹੈ ਬਾਈ, ਬਾਤ ਸਮੇਂ ਦੀ ਹੈ। ਬਾਦੂ ਵੀਰ ਬਾਹਰ ਰਹੋ ਪਲੀਜ਼, ਧਿਆਨ ਦਿਓ ਇਸ ਗੱਲ ਦਾ। ਫੋਟੋਗ੍ਰਾਫਰ ਵੀਰੋ, ਹੱਥ ਜੋੜ ਕੇ ਬੇਨਤੀ ਹੈ ਯਾਰ, ਲੋਕਾਂ ਨੇ ਵੀ ਦੇਖਣਾ ਕੁਛ। ਆਇਓ ਪਲੀਜ਼ ਬਾਹਰ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਵਾਕਿਆ ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ। ਕਹਿੰਦਾ ਸੋਹਣੀ ਖੇਡ ਦੇ ਮਾਲਕ ਆਏ ਖੇਡ ਜਦ ਚੰਗੀ ਵਿਖਾਉਂਦੇ ਨੇ, ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਬਾਈ ਡੇਰੇ ਲਾਉਂਦੇ ਨੇ। ਉਹ ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈੜਾਂ ਪਾ ਜਾਂਦੇ, ਜਿੰਦ ਸਵਾੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਆਏ ਜਿੰਦ ਸਵਾੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਅੱਗੇ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਇੱਕ ਪਾਸੇ ਲਵਪ੍ਰੀਤ ਹੈ, ਮੇਵਾ ਸਿੰਘ ਵਾਲਾ ਪਿੰਡ, ਅਖਾੜਾ ਖੰਨਾ ਏ, ਔਰ ਦੂਜੇ ਪਾਸੇ ਆ ਕਹਿੰਦੇ ਤੀਰਥ ਹੈ, ਮਾਲਹਾ ਵਾਲਾ ਤੀਰਥ। ਮੈਦਾਨ ਦੇ ਵਿੱਚ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਹੈ। ਵੇਖਦੇ ਕੌਣ ਜਿੱਤਦਾ ਹੈ ਕੌਣ ਹਾਰਦਾ ਹੈ। ਆਏ ਬਾਤ ਸਮੇਂ ਦੀ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨਾ, ਸੁੱਖੀ ਲੁਕੋ ਬਾਜ਼ੀਆਂ 'ਚ ਲੱਗੇ ਛੱਡੇ ਜਾਂਦੇ ਨਾ। ਆਏ ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਕੋਂ ਵਾਲਿਆ। ਆ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ, ਔਖੇ ਗੋਬਰੇ ਪਟਾਰੀ ਵਿੱਚ ਪਾਉਣੇ ਲੋਕੋਂ ਵਾਲਿਆ। ਓਏ ਔਖੇ ਗੋਬਰੇ ਪਟਾਰੀ ਵਿੱਚ ਪਾਉਣੇ ਲੋਕੋਂ ਵਾਲਿਆ।
ਆ ਬਈ ਭੋਲਾ ਪਹਿਲਵਾਨ ਕਾਂਜਲੀ, ਕਰੋ ਹੱਥ ਜੋੜੀ ਭੋਲੇ। ਆਓ ਸਾਹਮਣੇ ਕਹਿੰਦੇ ਭੋਲਾ ਹੀ ਕਾਂਜਲੀ ਵਾਲਾ ਤੇ ਨਾਲ ਆ ਬਈ ਸਦੀ ਪਹਿਲਵਾਨ ਨਵਾਂ ਪਿੰਡ ਅਕਾਲੀਆਂ, ਕਰੋ ਹੱਥ ਜੋੜੀ। ਆਓ ਕਹਿੰਦੇ ਸਦੀ ਹੈ ਨਵੇਂ ਪਿੰਡ ਅਕਾਲੀਆਂ ਵਾਲਾ, ਕਰੋ ਹੱਥ ਜੋੜੀ ਤੇ ਮਲ ਜੀ ਤਿਆਰ ਹੋ ਜਿਓ।
ਇਧਰਲੇ ਪਾਸੇ ਬਲਵੀਰ ਸਿੰਘ ਜੀ ਬੱਲੀ, ਗੋਲਾ ਭਾਜੀ, ਦਾਣੀ ਭਾਜੀ, ਹਰਬੰਸ ਸਿੰਘ ਜੀ ਠੇਕੇਦਾਰ ਵੱਡਾ ਮਾਣ ਭੇਜਦੇ ਐ, ਬਹੁਤ ਬਹੁਤ ਧੰਨਵਾਦ ਹੈ। ਉਧਰਲੇ ਪਾਸੇ ਸੋਨੂ ਲੰਬੜ, ਸੋਨੂ ਲੰਬੜ ਕੈਨੇਡਾ, ਬਹੁਤ ਬਹੁਤ ਧੰਨਵਾਦ ਹੈ ਸੋਨੂ ਲੰਬੜ ਕੈਨੇਡਾ। ਸਨੀ ਸਾਡਾ ਵੀਰ ਟੋਰਾਂਟੋ ਕੈਨੇਡਾ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਕੁਸ਼ਤੀ ਵਧੀਆ ਚੱਲਦੀ ਹੈ, ਦਰਸ਼ਕ ਵੀਰੇ ਤਾੜੀਆਂ ਮਾਰ ਦਿਓ।
ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ ਕਿ ਛਿੜੀ ਖੋ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ। ਆਏ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ। ਬਾਜਾਂ ਤੋਂ ਬਾਜ ਹੀ ਜੰਮਦੇ ਨਾ ਕਿ ਬੱਚੇ ਗਾਵਾਂ ਦੇ। ਆਓ ਜਿੰਦ ਸਵਾਰੇ ਕੁਸ਼ਤੀ ਲੜਦੇ ਵਿੱਚ ਮੈਦਾਨੀ ਪੁੱਤ ਪੰਜਾਬਣ ਮਾਵਾਂ ਦੇ। ਆ ਕੌਣ ਉੱਪਰਲੇ ਪਾਸੇ? ਆ ਕਹਿੰਦੇ ਲਵਪ੍ਰੀਤ ਹੈ, ਖੰਨੇ ਦੀ ਧਰਤੀ ਦਾ ਲਵਪ੍ਰੀਤ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਤੀਰਥ, ਤੀਰਥ ਅਖਾੜਾ ਭੂਆ ਤਮੜੀ ਫਗਵਾੜੇ ਵਾਲਾ। ਔਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਦੇਖਦੇ ਕੌਣ ਜਿੱਤਦਾ ਕੌਣ ਹਾਰਦਾ। ਓਏ ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ, ਨਹੀਂ ਉਹ ਰੀਸਾਂ।
ਵਾਹਿਗੁਰੂ ਜੀ, ਇੱਕ ਵਾਰੀ ਫੇਰ ਸਮੂਹ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ Kular ਵੱਲੋਂ, NRI ਵੀਰਾਂ ਤੇ ਸਵਰਗਵਾਸੀ ਦਿਆਲ ਸਿੰਘ ਮੰਡੀਲੇ ਵਾਲੇ ਉਹਨਾਂ ਦੇ ਪਰਿਵਾਰ ਵੱਲੋਂ ਆਏ ਨਗਰ ਨਿਵਾਸੀਆਂ ਦਾ, ਨੇੜਲੇ ਨਗਰਾਂ ਤੋਂ ਆਏ ਦਰਸ਼ਕ ਵੀਰਾਂ ਦਾ, ਸਾਰੀਆਂ ਸੰਗਤਾਂ ਦਾ ਕਲਾਰਾਂ ਦੇ Shinjh ਮੇਲੇ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਿੱਥੇ ਵੱਖ-ਵੱਖ ਸੇਵਾਵਾਂ ਨਿਭਾਉਂਦੇ ਹੋਏ ਸਾਡੇ ਮੀਡੀਆ ਵਾਲੇ ਵੀਰ ਮਨੀ Kular ਜੀ ਅਤੇ ਹੋਰ ਜਿੰਨੀਆਂ ਵੀ ਸੇਵਾਵਾਂ ਨਿਭਾ ਰਹੇ ਸਾਡੇ ਪੰਜਾਬ 24 ਘੰਟੇ ਨਿਊਜ਼ ਵਾਲੇ ਤੇ PB90 ਵਾਲੇ ਤੇ ਜਿੰਨੀਆਂ ਵੀ ਹੋਰ ਇੱਥੇ ਸ਼ਖਸੀਅਤਾਂ ਪਹੁੰਚੀਆਂ, ਸਾਰੀਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਦੱਸ ਜਾਈਏ, ਸਾਡੇ ਸਤਿਕਾਰਯੋਗ ਭਗਵਾਨ ਵਾਲਮੀਕ ਮੰਦਿਰ ਦੀ ਸਮੂਹ ਪ੍ਰਬੰਧਕ ਕਮੇਟੀ, ਭਗਵਾਨ ਵਾਲਮੀਕ ਨੌਜਵਾਨ ਸਭਾ ਦੇ ਵੀਰਾਂ ਵੱਲੋਂ ਜੋ ਠੰਡਿਆਂ ਦੀ ਛਬੀਲ, ਪਾਣੀ ਦਾ ਲੰਗਰ ਤੇ ਜਲ ਦੀ ਸੇਵਾ, ਇਹ ਸਾਰੀਆਂ ਸੇਵਾਵਾਂ ਉਹਨਾਂ ਵੱਲੋਂ ਨਿਭਾਈਆਂ ਜਾ ਰਹੀਆਂ। ਸਾਡੀ Shinjh ਕਮੇਟੀ ਵੱਲੋਂ, ਸਾਰੀ ਗ੍ਰਾਮ ਪੰਚਾਇਤ Kular ਵੱਲੋਂ ਉਹਨਾਂ ਵੀਰਾਂ ਦਾ ਵੀ ਧੰਨਵਾਦ। ਕੀਤੀ ਹੋਈ ਸੇਵਾ ਰੱਬ ਇਹਨਾਂ ਦੀ ਲੇਖੇ ਚ ਲਾਵੇ। ਤੇ ਨਾਲ ਹੀ ਇੱਕ ਦੱਸ ਜਾਈਏ, ਨੌਜਵਾਨ ਵੀਰਾਂ ਵੱਲੋਂ ਜਾਰਜ ਪਹਿਲਵਾਨ ਦਾ 51,000 ਰੁਪਈਆ ਤੇ ਗੁਰਜ ਦੇ ਨਾਲ ਸਾਡੇ ਨੌਜਵਾਨ ਕਲਾਰਾਂ ਦਿਆਂ ਵੱਲੋਂ ਮਾਣ ਸਨਮਾਨ ਕੀਤਾ ਜਾਵੇਗਾ ਇਸ shinjh ਮੇਲੇ ਤੇ। ਬੇਨਤੀ ਹੈ, ਇੱਕ ਤਾਂ ਸੜਕ ਦੇ ਇਰਦ ਗਿਰਦ ਕੋਈ ਗੱਡੀ ਇਦਾਂ ਨਾ ਖੜੀ ਕੀਤੀ ਜਾਵੇ ਜਿਹੜਾ ਕਿਸੇ ਲੰਘਣ ਵਾਲੇ ਨੂੰ ਦਿੱਕਤ ਆਵੇ, ਇਹ ਬੇਨਤੀ ਨੂੰ ਪ੍ਰਵਾਨ ਕਰਨਾ। ਤੇ ਜਿੱਥੇ ਜਿੱਥੇ ਵੀ ਕਿਸੇ ਦੀ ਡਿਊਟੀ ਲੱਗੀ ਆ, ਬਾਖੂਬੀ ਦੇ ਨਾਲ ਨਿਭਾਓ, ਪਹਿਲਵਾਨਾਂ ਦਾ ਖਿਆਲ ਰੱਖੋ। ਤੇ ਸਾਰੇ ਪਹਿਲਵਾਨਾਂ ਦਾ, ਸਾਰੇ ਅਖਾੜਿਆਂ ਦਾ ਇੱਥੇ ਆਉਣ ਤੇ ਇੱਕ ਵਾਰੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗ੍ਰਾਮ ਪੰਚਾਇਤ Kular ਵੱਲੋਂ, ਸਮੂਹ ਨਗਰ ਨਿਵਾਸੀ NRI ਵੀਰਾਂ ਵੱਲੋਂ, ਸਵਰਗਵਾਸੀ ਦਿਆਲ ਸਿੰਘ ਮੰਡੀਲੇ ਵਾਲੇ ਉਹਨਾਂ ਦੇ ਪਰਿਵਾਰ ਵੱਲੋਂ ਤੇ ਸਾਡੀ ਸਮੂਹ shinjh ਪ੍ਰਬੰਧਕ ਕਮੇਟੀ ਦੇ ਨੌਜਵਾਨ ਵੀਰਾਂ ਵੱਲੋਂ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੀਓ ਆਇਆਂ। ਚੱਲਦੀਆਂ ਕੁਸ਼ਤੀਆਂ, ਮੈਂ ਬੇਨਤੀ ਕਰਾਂ ਪ੍ਰਬੰਧਕਾਂ ਨੂੰ ਕਿ ਥੋੜੀਆਂ ਵੱਧ ਕੁਸ਼ਤੀਆਂ ਅਖਾੜਿਆਂ ਦੇ ਵਿੱਚ ਚਾਲੂ ਕਰੋ, ਐਡੇ ਅਖਾੜੇ 'ਚ ਇੱਕ ਅੱਧੀ ਕੁਸ਼ਤੀ ਸ਼ੋਭਾ ਨਹੀਂ ਦਿੰਦੀ, ਸੋ ਬੇਨਤੀ ਨੂੰ ਪ੍ਰਵਾਨ ਕਰੋ। ਹਾਂਜੀ।
ਲਓ ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ। ਅੱਜ ਜਿਹੜੀਆਂ ਦੋ ਵੱਡੀਆਂ ਮਾਲੀਆਂ, ਉਹਨਾਂ ਦੇ ਵਿੱਚੋਂ ਇੱਕ ਆ ਜਿਹੜੀ ਕੁਸ਼ਤੀ ਚੱਲਦੀ ਹੈ ਪਟਕੇ ਦੀ, ਔਰ ਵੇਖਦੇ ਆ ਵੀ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੋਏਗੀ। ਦੀਪੂ ਗੜਾ ਤੇ ਆਰਿਅਨ ਨੱਥੂ ਚੱਲ, ਇਹ ਮੱਲ ਜਿਹੜੇ ਤਿਆਰ ਬਰ ਤਿਆਰ ਰਹਿਣਗੇ। ਆ ਉਧਰ ਵੇਖਦੇ ਆ ਵੀ ਦੋਨੋਂ ਨੌਜਵਾਨ ਆਮੋ ਸਾਹਮਣੇ ਹੈ, ਇੱਕ ਪਾਸੇ ਆਰ ਤੀਰਥ ਹੈ ਤੇ ਦੂਜੇ ਪਾਸੇ ਆ ਨੌਜਵਾਨ ਕਹਿੰਦੇ ਲਵਪ੍ਰੀਤ ਹੈ ਖੰਨੇ ਦੀ ਧਰਤੀ ਦਾ। ਬੱਲੇ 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 ਬੱਲੇ, ਨਹੀਂ ਉਹ ਰੀਸਾਂ। ਸਮੇਂ ਦੀ ਬਾਤ ਆ ਵੀ ਕੌਣ ਜਿੱਤਦਾ ਕੌਣ ਹਾਰਦਾ ਹੈ, ਸਮੇਂ ਦੀ ਬਾਤ ਹੈ। ਸ਼ਾਬਾਸ਼ ਸ਼ਾਬਾਸ਼, ਮਾਰੋ ਹੱਲਾ ਨੌਜਵਾਨੋ, ਕਰੋ ਫੈਸਲੇ।
ਉਹ ਪਾਣੀ ਮਿਹਰ ਦਿੰਦਾ ਭਰਦੇ ਵੱਡੇ ਵੱਡੇ ਮੱਲ ਯਾਰੋ, ਕਿ ਪਾਣੀ ਮਿਹਰ ਦਿੰਦਾ ਭਰਦੇ ਵੱਡੇ ਵੱਡੇ ਮੱਲ ਯਾਰੋ। ਅੱਜ ਕਹਿੰਦੇ ਸਾਲਾਨਾ shinjh ਮੇਲਾ ਕਲਾਰਾਂ ਦੀ ਧਰਤੀ ਤੇ ਵੱਡਾ ਕਰਵਾਇਆ ਜਾ ਰਿਹਾ ਹੈ। ਜ਼ਿਲ੍ਹੇ Jalandhar ਦਾ ਇਹ ਮਸ਼ਹੂਰ ਨਗਰ ਅੱਜ ਕਹਿੰਦੇ ਵੱਡੇ ਮਾਣ।
ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਕਹਿੰਦਾ ਗੁੰਦਮੇ ਸਰੀਰਾਂ ਵਾਲੇ, ਸੁਭਾਅ ਨੇ ਫਕੀਰਾਂ ਵਾਲੇ, ਬਣ ਗਏ ਨੇ ਹੀਰੇ ਇਹ ਖੇਡ ਸੰਸਾਰ ਦੇ। ਉਹ ਚਾਵਾਂ ਨਾਲ ਵੇਖੋ ਗੁੰਦਮੇ ਸਰੀਰਾਂ ਨੂੰ ਸ਼ਿੰਗਾਰਦੇ। ਕਿ ਕਿਸੇ ਨੇ ਬਣਾਇਆ ਯਾਰੋ ਡੌਲੇ ਉੱਤੇ ਬਾਜ ਲਈ।
ਹੈਲੋ ਕੁਲਵੀਰ ਭਾਜੀ, ਜੱਸੇ ਭਾਜੀ, ਇੱਧਰ ਆਓ, ਕਮੇਟੀ ਵਾਲੇ ਯਾਦ ਕਰਦੇ ਤੁਹਾਨੂੰ। ਸਰਦਾਰ ਸੁੱਚਾ ਸਿੰਘ ਜੀ, ਮਨਵੀਰ ਸਿੰਘ ਜੀ ਕੈਨੇਡਾ, ਜਸਪ੍ਰੀਤ ਸਿੰਘ ਜੀ ਮਨੀਲਾ ਤੇ ਸਨੀ ਕੈਨੇਡਾ, ਨਾਲ ਸੋਨੂ ਲੰਬੜ ਕੈਨੇਡਾ। ਸੋਨੂ ਲੰਬੜ ਜੀ, ਤੁਹਾਡਾ ਵੀ ਧੰਨਵਾਦ ਹੈ ਲੰਬੜਦਾਰ ਜੀ। ਸੋਨੂ ਲੰਬੜ, ਵਾਹ ਵੀ ਨੌਜਵਾਨ ਹੈ ਸੋਨੂ ਲੰਬੜ ਸਾਡਾ ਵੀਰ ਕੈਨੇਡਾ ਤੋਂ।
ਇਹਨਾਂ ਵੱਲੋਂ ਕਿਹੜਾ ਤੰਨੀ?
ਆਓ ਦਰ ਮੱਖਣ ਵੀ ਦੇ ਜੰਮੂ ਵਾਲਾ ਆਖਦਾ ਵੀ ਅਗਰ ਲਵਪ੍ਰੀਤ ਜਿੱਤਦਾ ਹੈ ਤਾਂ ਰੁਪਈਆ 500 ਹੋਏਗਾ। ਮੱਖਣ ਭਰਾ ਜੰਮੂ ਵਾਲੇ ਵੱਲੋਂ 500 ਰੁਪਈਆ ਅਗਰ ਲਵਪ੍ਰੀਤ ਜਿਹੜਾ ਕੁਸ਼ਤੀ ਜਿੱਤਦਾ ਹੈ, ਇਹ ਵੀ ਨੋਟ ਕਰਦੇ ਆਇਓ। ਔਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਿ ਰਸ ਅੰਮੀ ਦੀ ਚੂਰੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਮਾਲਸ ਛੋਟੇ ਤੋਂ ਕਰਵਾਉਂਦਾ, ਪੰਮਿਆਂ ਤੱਕ ਵਿੱਚ ਮੈਦਾਨਾਂ ਦੇ ਭਾਈ ਮੁੰਡਾ ਵੱਖਰੇ ਯਾਰ ਵਿਖਾਉਂਦਾ, ਭਾਈ ਮੁੰਡਾ ਵੱਖਰੇ ਯਾਰ ਵਿਖਾਉਂਦਾ। ਓਏ ਹੋਏ ਹੋਏ ਹੋਏ, ਨਹੀਂ ਉਹ ਰੀਸਾਂ ਹਾਲੇ ਕਹਿੰਦੇ ਕੁਛ ਨਹੀਂ ਹੋਇਆ। ਲਵਪ੍ਰੀਤ ਖੰਨੇ ਦੀ ਧਰਤੀ ਦਾ ਉੱਪਰਲੇ ਪਾਸੇ ਹੈ, ਹੇਠਲੇ ਪਾਸੇ ਆ ਕਹਿੰਦੇ ਤੀਰਥ ਹੈ, ਫਗਵਾੜੇ ਵਾਲਾ ਤੀਰਥ ਹੈ। ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ, ਬਾਤ ਸਮੇਂ ਦੀ ਹੈ।
ਓ ਬੱਲੇ ਬੱਲੇ ਹੈ। ਇਧਰਲੇ ਪਾਸੇ ਗੋਨੀ ਜੀ, ਤੁਸੀਂ ਵੀ ਸਲਾਮੀ ਦਵੋ ਖਾੜੇ ਨੂੰ। ਸਾਡੇ ਏਰੀਏ ਦੇ ਵੱਡੇ ਮੱਲ, ਕੱਲ ਮੋਟਰਸਾਈਕਲ ਮਿਲਿਆ ਗੋਨੀ ਮੱਲ ਤੇ ਦੁੱਲਪੁਰਪੁਰੀਏ ਨੂੰ ਵੱਡਾ ਮਾਨ ਸਨਮਾਨ। ਗੋਨੀ ਜੀ, ਇਸ ਖਾੜੇ ਨੂੰ ਸਲਾਮੀ ਦਿਓ। ਕੱਲ ਕਹਿੰਦੇ ਪੱਡਾ ਪਰਿਵਾਰ ਵੱਲੋਂ ਵੱਡਾ ਮੋਟਰਸਾਈਕਲ ਮਿਲਿਆ ਹੈ। ਇਹ ਮਾਣ ਪਲ ਇਧਰਲੇ ਪਾਸੇ ਲਵਪ੍ਰੀਤ ਖੰਨੇ ਵਾਲਿਆ, ਹੁਣ ਭਲਵਾਨੀ ਦਾ ਮਾਰਨਾ ਹੀ ਆ, ਭਲਵਾਨੀ ਦਾ ਵੱਜਣਾ ਹੀ ਆ। ਬਹੁਤ ਵਧੀਆ ਹੈ। ਕੁਲਵੀਰ ਭਾਜੀ, ਇਸ ਤੋਂ ਬਾਅਦ ਪਰਚੀਆਂ ਬੋਲ ਦਿਓ।
ਹਾਂਜੀ ਹਾਂਜੀ। ਲਓ ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਆਏ ਨਾ ਨੌਜਵਾਨਾਂ ਦਰਮਿਆਨ ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ, ਓਏ ਬਾਤ ਸਮੇਂ ਦੀ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕਹਿੰਦਾ ਸੂਰਜ ਵੀ ਅੱਗ ਬਰਸਾਵੇ ਧੁੱਪਾਂ ਜੇਠ ਤੇ ਹਾੜ ਦੀਆਂ, ਉਹ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਬਈ ਪੋਹ ਮਾਘ ਵਿੱਚ ਛੱਡਿਆ ਯਾਰ ਨਿੱਘ ਰਜਾਈਆਂ ਦਾ, ਸੁੱਕੀ ਕਕਰਾਲੇ ਵੇਖ ਲੈ ਮੁੱਲ ਮਿਹਨਤਾਂ ਲਾਈਆਂ ਦਾ। ਓਏ ਸੁੱਕੀ ਕਕਰਾਲੇ ਵੇਖ ਲੈ ਕਿ ਮੁੱਲ ਮਿਹਨਤਾਂ ਲਾਈਆਂ ਦਾ।
ਜਿਹੜਾ ਜੇਤੂ ਮੱਲ ਬਣੇਗਾ, ਚੰਦੀ ਮਨੀਲਾ ਤੇ ਸਾਡੇ ਵੀਰ ਸੋਨੂ ਲੰਬੜ ਕੈਨੇਡਾ ਵੱਲੋਂ 500 ਦਿੱਤਾ ਜਾਵੇਗਾ।
ਵਾਹ ਵੀ ਵਾਹ।
ਜਿਹੜਾ ਜੇਤੂ ਮੱਲ ਬਣੇਗਾ।
ਨਹੀਂ ਰੀਸਾਂ, ਆਦਰ ਨੋਟਾਂ ਦਾ ਵੀ ਮਰੀ ਜਾਂਦਾ ਹੈ। ਕਹਿੰਦਾ ਜਦ ਗੱਭਰੂ ਦੇ ਵੱਟ ਭਿੜਦੇ ਨੇ, ਹਰ ਥਾਂ ਤੇ ਚਰਚੇ ਛਿੜਦੇ ਨੇ, ਫਿਰ ਲੋਕ ਵੀ ਗੱਲਾਂ ਕਰਦੇ ਨੇ, ਆਈ ਕੁਸ਼ਤੀ ਤੇ ਨੋਟ ਵੀ ਵਰਦੇ ਨੇ ਕਿ ਪੰਜੇ ਦੇ ਵਿੱਚ 500 ਮਾਰਨੇ ਢੇਲੀ ਖੋਟੀ ਦਾ, ਸੁੱਖੀਆਂ ਵੱਜਣ ਤਾੜੀਆਂ ਜਦ ਕੋਈ ਘੁਲਦਾ ਹੈ ਮੱਲ ਚੋਟੀ ਦਾ। ਹਾਂਜੀ।
ਹੈਲੋ, ਕਮੇਟੀ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਸੱਦੇ ਹੋਏ ਪਹਿਲਵਾਨ ਉਹਨਾਂ ਦੀਆਂ ਕੁਸ਼ਤੀਆਂ ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣਗੇ। ਇਹ shinjh ਕਮੇਟੀ ਵੱਲੋਂ ਬੇਨਤੀ ਹੈ, ਜਿਹੜੇ ਸੱਦੇ ਹੋਏ ਮੱਲ ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣਗੇ, ਇਹ ਨੋਟ ਕਰ ਲਓ।
ਅਗਲੀਆਂ ਕੁਸ਼ਤੀਆਂ ਜਿਹੜੀਆਂ ਪਲੀਜ਼ ਧਿਆਨ ਦਿਓ, ਦੀਪੂ ਗੜਾ ਤੇ ਆਰਿਅਨ ਨਾਥੂ ਚਾਲ। ਇਸੇ ਤਰ੍ਹਾਂ ਲਾਡੀ ਮਹਿਤਪੁਰ, ਬਿੰਦਰ ਆਲਮਗੀਰ, ਇਹ ਮੱਲ ਤਿਆਰ ਬਰ ਤਿਆਰ ਰਹੋ। ਅਰਸ਼ ਮਹਿਤਪੁਰ ਤੇ ਟੋਨੀ ਹੇਰਾ, ਇਹ ਮੱਲ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਰਹੋ। 24 ਤਰੀਕ ਹੇਰਾ ਦੇ dangal ਦੀ ਤਰੀਕ ਹੈ। ਨਰੋਲ ਸੱਦਾ ਪੱਤਰ ਵਾਲੇ ਪਹਿਲਵਾਨ ਕੋਲ ਲੱਗੇ 24 ਤਰੀਕ ਹੇਰਾ, ਪਰ ਕੱਲ੍ਹ ਨੂੰ ਸੰਧੂ ਚੱਠੇ ਦੇ ਵਿੱਚ ਨਰੋਲ ਸੱਦਾ ਪੱਤਰ ਵਾਲੇ ਮੱਲ ਕੋਲ ਨੇ ਹੈ। ਐ ਵੀ ਨੋਟ ਕਰਦੇ ਆਇਓ। ਲਓ ਉਧਰ ਸਮਾਂ ਬੀਤਦਾ ਜਾਂਦਾ ਹੈ, ਚੱਲਦੀ ਹੋਈ ਕੁਸ਼ਤੀ ਸਮਾਂ ਹੌਲੀ ਹੌਲੀ ਖਿਸਕਦਾ ਜਾਂਦਾ ਹੈ। ਇੱਕ ਪਾਸੇ ਤੀਰਥ ਹੈ ਤੇ ਨਾਲ ਲਵਪ੍ਰੀਤ ਖੰਨੇ ਵਾਲਾ। ਹਾਂਜੀ,
ਬਹੁਤ ਵਧੀਆ ਸ਼ਾਨਦਾਰ ਕੁਲਵੀਰ ਜੀ, ਵੱਡੀਆਂ ਜ਼ਿੰਮੇਵਾਰੀਆਂ ਆ ਵੀ ਕੁਸ਼ਤੀ ਵਧੀਆ, ਤੀਰਥ ਮਾਲਹਾ ਤੇ lovepreet khanna. ਬਈ ਸਾਡੇ shinjh ਕਮੇਟੀ ਵੱਲੋਂ ਬੇਨਤੀ ਹੈ, ਜਿਹੜੇ ਸੱਦੇ ਹੋਏ ਪਹਿਲਵਾਨ ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣਗੇ। ਜੱਸੇ ਭਾਜੀ, ਜਿਹੜੇ ਸੱਦੇ ਹੋਏ ਪਹਿਲਵਾਨ ਉਹਨਾਂ ਦੇ ਮਾਨ ਸਨਮਾਨ ਕੀਤੇ ਜਾਣਗੇ, ਹੋਰ ਪਹਿਲਵਾਨ ਦਾ ਕਿਸੇ ਦਾ ਵੀ ਮਾਨ ਸਨਮਾਨ ਨਹੀਂ ਕੀਤਾ ਜਾਵੇਗਾ।
ਸ਼ਾਬਾਸ਼ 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 ਨੌਜਵਾਨੋ, ਮਾਰੋ ਹੱਲਾ, ਸ਼ਾਬਾਸ਼, ਕਰੋ ਫੈਸਲੇ, ਕਰੋ ਫੈਸਲੇ। ਪਟਕੇ ਦੀ ਕੁਸ਼ਤੀ ਚੱਲਦੀ ਹੈ, ਨਹੀਂ ਉਹ ਰੀਸਾਂ ਇੱਕ ਪਾਸੇ ਬਾਹਰ ਨਹੀਂ ਜਾਣਾ, ਪਲੀਜ਼ ਧਿਆਨ ਦਿਓ। ਆਓ ਵਿੱਚ ਲਓ, ਚੱਲਦੀ ਹੋਈ ਕੁਸ਼ਤੀ ਐਨਾ ਗੱਭਰੂਆਂ ਦਰਮਿਆਨ ਲਵਪ੍ਰੀਤ ਪਹਿਲਵਾਨ ਖੰਨਾ ਤੇ ਨਾਲ ਤੀਰਥ ਪਹਿਲਵਾਨ ਫਗਵਾੜਾ।
ਚੰਨੀ ਮਨੀਲਾ ਤੇ ਸੋਨੂ ਲੰਬੜ ਵੱਲੋਂ ਜਿਹੜਾ ਜੇਤੂ ਮੱਲ ਬਣੇਗਾ 500 ਦਿੱਤਾ ਜਾਵੇਗਾ। ਇਹਨਾਂ ਦੋਵਾਂ ਭਰਾਵਾਂ ਵੱਲੋਂ ਵੱਡੇ ਮਾਣ ਸਨਮਾਨ 500 ਦੇ ਹੋਵੇਗੇ। ਬਹੁਤ ਵਧੀਆ ਸ਼ਾਨਦਾਰ ਆਹ ਦੇਖ ਲੈ lovepreet khanna ਤੀਰਥ ਮਾਲਹਾ ਵਾਲਾ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਕੁਲਵੀਰ ਭਾਜੀ।
ਵਾਹ ਬਈ ਵਾਹ, ਵਾਕਿਆ ਮੈਦਾਨ ਦੇ ਵਿੱਚ ਕਹਿੰਦੇ ਯੁੱਧ ਹੋ ਰਿਹਾ ਹੈ ਐਨਾ ਗੱਭਰੂਆਂ ਦਰਮਿਆਨ। ਹਾਰਾਂ ਜਿੱਤਾਂ ਮੁਕੱਦਰਾਂ ਦੀ ਖੇਡ ਹੈ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਬਾਈ, ਬਾਤ ਸਮੇਂ ਦੀ ਹੈ। ਇੱਕ ਪਾਸੇ ਲਵਪ੍ਰੀਤ ਦੇ ਨਾਲ ਆ ਨੌਜਵਾਨ ਕਹਿੰਦੇ ਤੀਰਥ ਹੈ ਕਿ ਮੱਝਾਂ ਸਾਲ ਸਾਲ ਚੁੰਘੀਆਂ ਨੇ ਬੂਰੀਆਂ, ਮਾਂ ਨੇ ਕੁੱਟ ਕੁੱਟ ਕੇ ਖਵਾਈਆਂ ਮੈਨੂੰ ਚੂਰੀਆਂ, ਜਦੋਂ ਲਾਈਦਾ ਗਰਾਊਂਡ ਵਿੱਚ ਗੇੜਾ ਐਵੇਂ ਨੀ ਤਾਰੀਫਾਂ ਹੁੰਦੀਆਂ, ਕਿ ਨਾ ਬੋਲਦਾ ਸਪੀਕਰਾਂ 'ਚ ਮੇਰਾ ਬਈ ਐਵੇਂ ਨੀ ਤਾਰੀਫਾਂ ਹੁੰਦੀਆਂ। ਹਾਂਜੀ, ਲਓ ਚੱਲਦੀ ਹੋਈ ਕੁਸ਼ਤੀ ਆਇਨਾ ਗੱਭਰੂਆਂ ਦਰਮਿਆਨ। ਅਗਲੀਆਂ ਕੁਸ਼ਤੀਆਂ ਦੇ ਜਿਹੜੇ ਮੱਲ ਹੈ ਬਿਲਕੁਲ ਤਿਆਰ ਬਰ ਤਿਆਰ ਰਹੋ।
ਉਧਰ ਲਵਪ੍ਰੀਤ ਦੇ ਨਾਲ ਤੀਰਥ, ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਕਿ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨਾ।
ਹੈਲੋ।
ਸੁਖੀ, ਹਾਂਜੀ।
ਲੈ ਵੀ ਸਨੀ ਵੀਰ ਕੈਨੇਡਾ ਟੋਰਾਂਟੋ ਤੋਂ ਐਲਾਨ ਕਰਦਾ ਵੀ ਜਿਹੜਾ ਮੱਲ ਜਿੱਤੇਗਾ 1100 ਦਿੱਤਾ ਜਾਵੇਗਾ, ਜਿਹੜਾ ਮੱਲ ਜਿੱਤੇਗਾ। ਸੁਖਵੀਰ ਸਿੰਘ ਜੀ ਸਨੀ ਕੈਨੇਡਾ ਦੇ ਟੋਰਾਂਟੋ ਤੋਂ ਐਲਾਨ ਕਰਦੇ ਵੀ ਜਿਹੜਾ ਮੱਲ ਜੇਤੂ ਬਣੇਗਾ 1100 ਦਿੱਤਾ ਜਾਵੇਗਾ। ਇਹ ਭਾਜੀ ਹੁਣ ਕੁਸ਼ਤੀ ਜਿਹੜੀ ਸੋਨੂ ਲੰਬੜ ਜੀ, ਇਹ ਪੁਆਇੰਟ ਤੇ ਹੋਣ ਜਾ ਰਹੀ ਹੈ। 500 ਤੁਹਾਡੇ ਵੱਲੋਂ, ਚੰਨੀ ਮਨੀਲਾ ਤੇ ਸੋਨੂ ਲੰਬੜ ਵੱਲੋਂ ਇਹ ਪੁਆਇੰਟ ਤੇ ਕੁਸ਼ਤੀ ਹੋਣ ਜਾ ਰਹੀ ਹੈ। ਬਹੁਤ ਵਧੀਆ ਸ਼ਾਨਦਾਰ ਇਹ।
ਵਾਹ ਵੀ ਵਾਹ। ਉਧਰ ਕੁਸ਼ਤੀ ਜਿਹੜੀ ਪੁਆਇੰਟ ਤੇ ਸ਼ੁਰੂ ਹੋਣ ਚੱਲੀ ਹੈ ਕਿ ਪਹਿਲਾ ਪੁਆਇੰਟ ਜੋ ਲੈ ਗਿਆ ਸੋ ਲੈ ਗਿਆ। ਇੱਕ ਪਾਸੇ ਲਵਪ੍ਰੀਤ ਹੈ ਔਰ ਦੂਜੇ ਪਾਸੇ ਆ ਕਹਿੰਦੇ ਤੀਰਥ ਹੈ। ਵੇਖਦੇ ਆ ਪੁਆਇੰਟ ਕੌਣ ਬਣਾਉਂਦਾ ਹੈ। ਵਾਹ ਵੀ ਵਾਹ, ਚੱਲਦੀ ਹੋਈ ਕੁਸ਼ਤੀ, ਬੱਲੇ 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 ਬੱਲੇ। ਨਹੀਂ ਉਹ ਰੀਸਾਂ ਲਵਪ੍ਰੀਤ ਔਰ ਰੇਲਵੇ ਦੇ ਵਿੱਚ ਜੌਬ ਕਰਦਾ ਹੈ, ਪਹਿਲਵਾਨੀ ਦੇ ਸਿਰ ਤੇ ਕਹਿੰਦੇ ਰੇਲਵੇ ਦੇ ਵਿੱਚ ਭਰਤੀ ਹੈ। ਆ ਨੌਜਵਾਨ ਉਹ ਲੱਗਿਆ ਹੋਇਆ ਕੈਰੀ, ਪਰ ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਬੱਲੇ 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 ਬੱਲੇ, ਨਹੀਂ ਉਹ ਰੀਸਾਂ। ਓਏ ਹੋਏ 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 ਹੋਏ, ਆ ਲਵਪ੍ਰੀਤ ਖੰਨੇ ਵਾਲਾ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਜਿੱਤ ਗਿਆ। ਇਹ ਹੈ ਲਵਪ੍ਰੀਤ ਪਹਿਲਵਾਨ ਖੰਨਾ।
ਹੈਲੋ।